ਅਬੋਹਰ 'ਚ ਦੋਸਤਾਂ ਨਾਲ ਗਿਆ ਸੀ ਸ਼ਰਾਬ ਪੀਣ ਤਾਂ ਖੇਤਾਂ 'ਚੋਂ ਮਿਲੀ ਨੌਜਵਾਨ ਦੀ ਲਾਸ਼। ਵਾਰਦਾਤ ਤੋਂ ਬਾਅਦ ਦੋਸਤ ਫਰਾਰ, ਕਤਲ ਕਰਨ ਦੇ ਲੱਗੇ ਇਲਜ਼ਾਮ। ਬਰਨਾਲਾ 'ਚ ਕਿਸਾਨਾਂ ਅਤੇ ਵਪਾਰੀਆਂ 'ਚ ਝੜਪ ਤੋਂ ਬਾਅਦ ਬੰਦ ਰਿਹਾ ਪੂਰਾ ਸ਼ਹਿਰ। ਕਿਸਾਨ ਵੀ ਇਮੀਗ੍ਰੇਸ਼ਨ ਏਜੰਟ ਖਿਲਾਫ ਜਾਰੀ ਰੱਖਣਗੇ ਸੰਘਰਸ਼। ਟਾਂਡਾ 'ਚ ਲੱਖਾਂ ਦੀ ਗੱਡੀ ਸੜਦੀ ਦੇਖ ਮਾਲਕ ਦੇ ਅੱਖਾਂ 'ਚੋਂ ਨਿਕਲੇ ਹੰਝੂ। ਗੱਡੀ ਨਾਲ ਸੜ ਕੇ ਰਾਖ ਹੋਇਆ ਪੰਜਾਹ ਹਜ਼ਾਰ ਅਤੇ ਮਹਿੰਗਾ ਲੈਪਟਾਪ। ਕਾਂਗਰਸੀ ਕਰਵਾਉਣ ਆਪਣੇ ਖੂਨ ਦਾ ਟੈਸਟ ਕਿ ਉਹਨਾਂ ਦੇ ਖੂਨ 'ਚ ਸਿੱਖੀ ਹੈ। ਵਿਰਸਾ ਸਿੰਘ ਵਲਟੋਹਾ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਚੈਲੰਜ। ਬੱਸਾਂ ਦੀਆਂ ਬਾਡੀਆਂ ਵਾਲੇ ਮਾਮਲੇ 'ਚ ਬਿੱਟੂ ਮੇਰੇ ਨਾਲ ਗੁਰਦੁਆਰੇ ਚੁੱਕਣ ਸਹੁੰ। ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦਾ ਬੀਜੇਪੀ ਉਮੀਦਵਾਰ ਬਿੱਟੂ ਨੂੰ ਚੈਲੰਜ। ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਨਾਲ ਚੱਲ ਰਹੀ ਸ਼ਬਦੀ ਜੰਗ। ਰਾਜਾ ਵੜਿੰਗ ਨੂੰ ਨਾ ਹੀ ਲੁਧਿਆਣੇ ਦੇ ਲੋਕਾਂ ਨਾਲ ਪਿਆਰ ਹੈ ਅਤੇ ਨਾ ਹੀ ਕਾਂਗਰਸੀਆਂ ਨਾਲ। ਲੁਧਿਆਣਾ 'ਚ ਪੰਦਰਾਂ ਦੋਸਤਾਂ ਦੇ ਹੁੰਦੇ ਹੋਏ ਵੀ ਸਤਲੁਜ 'ਚ ਡੁੱਬਿਆ ਨੌਜਵਾਨ। ਘਰ ਤੋਂ ਬਿਨਾਂ ਦੱਸੇ ਦੋਸਤਾਂ ਨਾਲ ਗਿਆ ਸੀ ਦਰਿਆ 'ਚ ਨਹਾਉਣ। ਮੋਗਾ 'ਚ ਲੜ ਕੇ ਪੇਕੇ ਗਈ ਮਹਿਲਾ ਨੂੰ ਕੁਚਲ ਗਿਆ ਟਰੱਕ, ਮੂੰਹ ਉੱਪਰ ਦੀ ਲੰਘਿਆ ਟਾਇਰ, ਮਾਂ ਦੀਆਂ ਅੱਖਾਂ ਸਾਹਮਣੇ ਹੀ ਹੋਈ ਧੀ ਦੀ ਮੌਤ। ਬਠਿੰਡਾ 'ਚ ਕਿੱਥੇ ਗਏ ਤਰਾਨਵੇਂ ਮਾਸੂਮ ਬੱਚੇ, ਕਈ ਸਾਲਾਂ ਤੋਂ ਨੇ ਗੁੰਮਸ਼ੁਦਾ, ਪ੍ਰਸ਼ਾਸਨ ਮਾਪਿਆਂ ਨੂੰ ਦੇਵੇ ਜਵਾਬ। ਸ਼ੱਕ ਕਰਦਾ ਸੀ ਤਾਂ ਛੱਡ ਦਿੰਦਾ, ਆਹ ਕੀ ਕਾਂਡ ਕਰ ਗਿਆ ਪਤੀ। ਮੁਕਤਸਰ 'ਚ ਸ਼ੱਕੀ ਇਨਸਾਨ ਨੇ ਰਾਡਾਂ ਮਾਰ ਕੇ ਆਪਣੀ ਪਤਨੀ ਦਾ ਕੀਤਾ ਕਤਲ।